ਜੋਤ, ਇਹ ਜੋਤ।
ਹਾਂਜੀ।
ਆਓ ਚੱਲੀਏ ਫਿਰ, ਲੇਟ ਹੋਣ ਡਿਆ ਕੰਮ।
ਚਲੋ ਚਲੋ ਚਲੋ। ਫੁਲਕੇ ਜਿਹੇ ਹੀ ਬਣਾਉਣ ਵਾਲੇ, ਮੈਂ ਕਿਹਾ ਮੁੜ ਕੇ ਆਉਂਦਿਆਂ ਗਰਮੀ ਚ ਆਉਣਾ ਵਾ ਤੇ ਬਣਾਈ ਜਾਂਦੀ ਆ।
ਆ ਫੜੋ ਕਿੱਟ ਤੇ ਆ ਤੁਹਾਡੀ ਕਿਤਾਬ। ਵਧੀਆ ਤਰੀਕੇ ਨਾਲ ਦਿਮਾਗ ਨਾਲ ਟੈਸਟ ਦੇਣਾ ਵਾ, ਠੀਕ ਆ ਨਾ? ਰੋਲ ਨੰਬਰ ਉਹਦੇ ਵਿੱਚ ਹੀ ਪਾਤਾ ਵਾ, ਪੈਨ ਵੀ ਸਾਰੇ ਵਿੱਚ ਹੀ ਆ।
ਬਸ ਡਰ ਜਿਹਾ ਹੀ ਲੱਗੀ ਜਾਣ ਡਿਆ ਵਾ, ਬਾਬਾ ਜੀ ਸਾਰਾ ਕੁਝ ਵਧੀਆ ਵਧੀਆ ਹੋ ਜੇ।
ਡਰ ਤੇ ਮੈਨੂੰ ਬੜਾ ਲੱਗਣ ਡਿਆ ਵਾ, ਪਰ ਕੀ ਕਰਨਾ ਵਾ, ਟੈਸਟ ਦੇਣਾ ਪੈਣਾ ਨਾ। ਟੈਸਟ ਦਵਾਂਗੇ ਤੇ ਫੇਰ ਹੀ ਕੁਝ ਪਤਾ ਲੱਗੂਗਾ।
ਉਹ ਤੇ ਹੈਗਾ ਹੀ ਆ, ਦੋ ਚੀਜ਼ਾਂ ਆ ਜਾਂਦੀਆਂ ਵਾ ਨਾ ਮਨ 'ਚ, ਜੇ ਕਲੀਅਰ ਹੋ ਗਿਆ ਤੇ ਸਾਰਾ ਕੁਝ ਵਧੀਆ ਹੋ ਜਾਣਾ ਵਾ। ਮਿਹਨਤ ਵੀ ਬੜੀ ਕੀਤੀ ਆ, ਤੇ ਜੇ ਰੱਬ ਨਾ ਕਰੇ ਤੇ ਰਹਿ ਗਏ ਤੇ ਫਿਰ ਉੱਥੇ ਖਲੋ ਜਾਣਾ ਜਿੱਥੇ ਅਸੀਂ ਪਹਿਲਾਂ।
ਗੱਲ ਤੇ ਮੇਰੇ ਵੀ ਮਨ 'ਚ ਇਹੋ ਹੀ ਆਉਣ ਡਈ ਆ, ਪਰ ਹੁਣ ਕਰਨਾ ਕੀ ਆ? ਕਿਸਮਤ ਬਦਲਣ ਵਾਸਤੇ ਨਾ ਹੱਥ ਪੈਰ ਮਾਰਨੇ ਪੈਂਦੇ ਆ। ਜੇ ਵਿਹਲੇ ਬੈਠੇ ਰਵਾਂਗੇ ਤੇ ਫਿਰ ਕਿੱਦਾਂ ਕਰਾਂਗੇ ਕੰਮ ਸਾਰੇ?
ਨਹੀਂ ਨਹੀਂ, ਕੋਈ ਨਹੀਂ, ਵੈਸੇ ਤਿਆਰੀ ਤੇ ਮੇਰੀ ਪੂਰੀ ਆ, ਪਰ ਇਹ ਆ ਵੀ ਬੰਦਾ ਉਦਾਂ ਹੀ ਟੈਨਸ਼ਨ 'ਚ ਹੋ ਜਾਂਦਾ। ਆਪਣਾ ਪਰਿਵਾਰ ਨਾਲ ਹੋਵੇ ਤੇ ਕਿੰਨੇ ਚਾਈਂ ਚਾਈਂ ਭੇਜਣਾ ਸੀ ਸਾਰਿਆਂ ਨੇ, ਹੁਣ ਇਕੱਲਿਆਂ ਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਆ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਲਓ, ਆਓ ਚੱਲੀਏ, ਬੱਸੇ ਚੱਲਦੇ ਹੈਂ।
ਹਾਂ ਚਲੋ।
ਜੋਤ।
ਹਾਂਜੀ।
ਮੈਂ ਸੋਚਣ ਡਿਆ ਵਾਂ ਵੀ ਜੇ ਮੈਂ ਨਾ ਜਿੱਥੇ ਲੱਗਾ ਨਹੀਂ ਆ, ਉੱਥੋਂ ਤਾਂ ਹੀ ਬੱਸੇ ਚੜ੍ਹਨਾ ਵਾ ਤੇ ਭਾਜੀ ਕੋਲ ਮੋਟਰਸਾਈਕਲ ਮੰਗ ਲੈਣਾ ਵਾ।
ਹਾਂਜੀ। ਹੂੰ ਹੂੰ। ਹਾਂ।
ਤੇ ਮੋਟਰਸਾਈਕਲ ਚੱਲ ਜਾਂਦੇ, ਕਿੰਨੀ ਗਰਮੀ ਆ, ਬੱਸੇ ਜਾਣਾ ਕਿੱਦਾਂ ਵਾ?
ਵੇਖ ਲਓ, ਜੇ ਮੰਗਿਆ ਤਾਂ ਉਹ 'ਚ ਵੀ ਤੇ ਤੇਲ ਪਾਉਣਾ ਹੀ ਪੈਣਾ ਵਾ।
ਉਹ ਤੇਲ ਉਹ 'ਚ ਹੁੰਦਾ ਵਾ, ਉਹ ਕਹਿੰਦੇ ਹੁੰਦੇ ਆ ਕਿ ਜੇ ਕੰਮ ਕੁੰਮ ਜਾਣਾ ਹੋਵੇ ਕਿਤੇ ਤੇ ਲੈ ਜਾਇਆ ਕਰੋ, ਤੇ ਆਪਾਂ ਉੱਥੇ ਹੀ ਚੱਲ ਜਾਂਦੇ ਆ।
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ।
ਮੈਂ ਨਾਲੇ ਸੋਚਣ ਡਿਆ ਵਾਂ ਕਿ ਤੁਸੀਂ ਤੇ ਟੈਸਟ ਦੇ ਕੇ ਕਲੀਅਰ ਕਰਕੇ ਤੇ ਕਿਤੇ ਕੰਮ ਲੱਗ ਜਾਣਾ, ਮੈਂ ਤੇ ਫਿਰ ਵਿਹਲਾ ਹੀ ਰਹਿਣਾ ਵਾ ਨਾ।
ਉਹ ਕੋਈ ਗੱਲ ਨਹੀਂ, ਘੱਟੋ ਘੱਟ ਇੱਕ ਕਾਰ ਤੇ ਬਣੂਗਾ, ਇਹ ਵਾਲੀ ਫਿਕਰ ਤੇ ਮੁੱਕ ਜੂਗੀ ਵੀ ਅਸੀਂ ਵਿਹਲੇ ਆਂ।
ਇਹ ਤੇ ਗੱਲ ਹੈਗੀ ਆ। ਇੱਕ ਵਾਰੀ ਨਾ ਮੈਂ ਪੁੱਛ ਹੀ ਲੈਣਾ ਭਾਜੀ ਨੂੰ, ਠੀਕ ਆ? ਤੁਸੀਂ ਇੱਥੇ ਖਲੋਵੋ, ਮੈਂ ਪੁੱਛ ਕੇ ਆਉਣਾ ਇੱਕ ਮਿੰਟ। ਧਰਮਾ।
ਹਾਂਜੀ ਭਾਜੀ।
ਭਾਜੀ ਕਿੱਥੇ ਗਏ ਆ?
ਕਿਤੇ ਗਏ ਜੇ ਭਾਜੀ।
ਯਾਰ ਮੈਂ ਮੋਟਰਸਾਈਕਲ ਖੜਨਾ ਸੀ, ਮੈਂ ਤੇਰੀ ਭਾਬੀ ਨੇ ਸ਼ਹਿਰ ਜਾਣਾ ਸੀਗਾ।
ਹਾਂਜੀ।
ਤੇ ਲੈ ਜਾਈਏ?
ਕੋਈ ਨਹੀਂ, ਲੈ ਜਾਓ।
ਤੂੰ ਮਾੜਾ ਜਿਹਾ ਭਾਜੀ ਨੂੰ ਦੱਸ ਦੀਂ ਹੈਂ।
ਕੋਈ ਨਹੀਂ, ਦੱਸ ਦਿੰਦੇ ਭਾਜੀ।
ਤੇ ਮੈਂ ਸ਼ਾਮਾਂ ਤੱਕ ਆਉਣਾ ਹੀ ਹਾਂ।
ਠੀਕ ਆ, ਕੋਈ ਗੱਲ ਨਹੀਂ, ਲੈ ਜਾਓ।
ਕਰ ਲਾ ਤੂੰ ਕਰ ਲਾ, ਮੈਂ ਆ ਕੇ ਕਰਾਉਣਾ ਤੇਰੇ ਨਾਲ।
ਠੀਕ ਆ ਭਾਜੀ।
ਜੋਤ ਆ ਜਾਓ, ਇੱਥੇ ਚੱਲ ਜਾਂਦੇ ਆ। ਬਹਿ ਜਾ, ਬਹਿ ਗਏ?
ਰੁਪਿੰਦਰ।
ਆਜੋ ਦੀਦੀ।
ਲੈ, ਰੁਪਿੰਦਰ ਨੇ ਤੇ ਲੱਗਦਾ ਸਾਰਾ ਕੰਮ ਕਰ ਲਿਆ ਅੱਜ।
ਹਾਂਜੀ ਦੀਦੀ, ਸਫਾਈ ਡਈ ਸੀ ਕਰਨ।
ਆ ਜਾ, ਬਹਿ ਜਾ ਰੁਪਿੰਦਰ ਇੱਥੇ।
ਹਾਂਜੀ, ਆ ਗਈ ਜੀ।
ਗੱਲ ਕਰਨੀ ਸੀ ਮੈਂ ਤੇਰੇ ਨਾਲ। ਰੁਪਿੰਦਰ, ਅੱਜ ਬੜੀ ਤਿਆਰੀ ਕੀਤੀ ਆ।
ਦੀਦੀ, ਤਿਆਰੀ ਕੀ ਕਰਨੀ ਆ, ਇਹਨਾਂ ਦਾ ਫੋਨ ਆਇਆ ਸੀ ਸਵੇਰੇ।
ਅੱਛਾ।
ਤੇ ਆਖਣ ਦੇ ਸੀ ਕਿ ਅੱਜ ਆ ਜਾਣਾ ਆ।
ਚਲ ਵਧੀਆ ਗੱਲ ਵਾ।
ਤੇ ਫਿਰ ਮੈਂ ਕੰਮ ਕੁਮ ਕਰਕੇ ਤੇ ਟਾਈਮ ਨਾਲ ਤਿਆਰ ਹੋ ਗਈ ਆ।
ਠੀਕ ਆ, ਠੀਕ ਆ।
ਤੇ ਨਾਲੇ ਮੈਂ ਸੋਚਣ ਦੀ ਮੈਂ ਚਲ ਕੁਝ ਖਾਣ ਨੂੰ ਬਣਾ ਦਿੰਦੀ ਆ ਨਾਲ।
ਚੱਲ ਇਹ ਤੇ ਵਧੀਆ ਗੱਲ ਆ ਫਿਰ।
ਹਾਂਜੀ।
ਚੱਲ ਜਦੋਂ ਬੰਦਾ ਘਰ ਆਵੇ, ਆਪਾਂ ਖੁਸ਼ ਹੋ ਕੇ ਉਹਨੂੰ ਮਿਲਾਂਗੇ।
ਹਾਂਜੀ।
ਉਹਨੂੰ ਵੀ ਖੁਸ਼ੀ ਹੁੰਦੀ ਆ।
ਆਹੋ, ਨਹੀਂ ਇਹ ਤੇ ਗੱਲ ਦੀਦੀ ਹੈ ਹੀ ਆ।
ਆਹੋ, ਉਹਦੇ ਵਾਸਤੇ ਕੁਝ ਬਣਾਏਂਗੀ, ਉਹਨੂੰ ਵੀ ਚਾਅ ਹੋਊਗਾ ਕਿ ਹਾਂ, ਮੇਰੇ ਵਾਸਤੇ ਵੀ ਕੁਝ ਕਰਨ ਡੇ ਆ।
ਵੇਖੋ ਦੀਦੀ, ਮੈਨੂੰ ਅੱਗੇ ਬੜੀ ਬੇਇੱਜ਼ਤੀ ਜਿਹੀ ਮਹਿਸੂਸ ਹੋਈ ਸੀ ਜਦੋਂ ਇਹ ਪਹਿਲਾਂ ਆਏ ਸੀ ਨਾ, ਤੇ ਘਰ ਵਿੱਚ ਖਾਣ ਨੂੰ ਕੁਛ ਵੀ ਨਹੀਂ ਸੀ ਬਣਿਆ। ਤੇ ਅਬ ਚੱਲ ਤੁਸੀਂ ਵੀ ਮੈਨੂੰ ਸਮਝਾਇਆ ਤੇ ਮੈਂ ਚਲੋ ਹੁਣ ਸਮਝ ਗਈ ਆ ਵੀ ਨਹੀਂ, ਜਦੋਂ ਕੋਈ ਆਵੇ ਜਾਵੇ ਨਾ ਤੇ ਵਧੀਆ ਤਿਆਰੀ ਕਰਨੀ ਚਾਹੀਦੀ ਆ, ਅਗਲੇ ਦਾ ਮਨ ਖੁਸ਼ ਹੋ ਜਾਂਦਾ ਆ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਹੋ ਜਾਂਦਾ ਵਾ।
ਹਾਂਜੀ।
ਚਲੋ ਹੌਲੀ ਹੌਲੀ ਆਪੇ ਪਤਾ ਲੱਗ ਜਾਣਾ ਫਿਰ।
ਉਹੀ ਨਾ ਦੀਦੀ, ਕਈ ਗੱਲਾਂ ਦਾ ਨਹੀਂ ਗਾ ਪਤਾ ਲੱਗਦਾ ਹੈਗਾ। ਚੱਲ ਇਹ ਆ ਕਿ ਤੁਸੀਂ ਦੱਸਿਆ ਵਾ ਤੇ ਹੁਣ ਮੈਨੂੰ ਚਲੋ ਪਤਾ ਲੱਗ ਗਿਆ ਆ।
ਚੱਲ ਇਹੋ ਤੇ ਫਰਕ ਆ ਘਰ ਬਾਹਰ 'ਚ। ਰੋਟੀ ਤੇ ਬਾਹਰੋਂ ਵੀ ਮਿਲ ਜਾਂਦੀ ਆ, ਘਰ ਨਾਲ ਦੀ ਰੋਟੀ ਥੋੜੀ ਨਾ ਮਿਲਦੀ ਆ। ਨਾਲੇ ਉਹਨੂੰ ਵੀ ਖੁਸ਼ੀ ਹੋਊਗੀ।
ਆਹੋ, ਨਹੀਂ ਇਹ ਤੇ ਦੀਦੀ ਹੈ ਹੀ ਆ। ਚੱਲ ਇਹ ਆ ਵੀ ਕਰ ਲਿਆ ਤੁਸੀਂ ਵੀ ਕੰਮ?
ਮੈਂ ਸਾਰਾ ਕੰਮ ਕਰ ਲਿਆ ਸੀ ਤੇ ਮੈਂ ਚੱਲ ਰੁਪਿੰਦਰ ਨੂੰ ਵੇਖ ਕੇ ਆਉਣੀ ਆ।
ਅੱਛਾ ਅੱਛਾ, ਨਹੀਂ ਦੀਦੀ, ਹੋ ਗਿਆ ਵਾ ਸਾਰਾ ਕੰਮ, ਬਸ ਚੱਲੀ ਸੀ ਮੈਂ ਵੀ ਰਸੋਈ ਦੇ ਵਿੱਚ ਹੀ।
ਚੱਲ ਤੂੰ ਰਸੋਈ 'ਚ ਵੇਖ ਲੈ, ਠੀਕ ਆ, ਕੁਝ ਬਣਾ ਲਾ, ਫਿਰ ਮੈਂ ਵੀ ਤੇਰੇ ਨਾਲ ਮਦਦ ਕਰਾ ਦਿੰਨੀ ਆ। ਤੇ ਨਾਲੇ ਮੈਂ ਤੇਰੀ ਭਾਜੀ ਨੂੰ ਕਵਾਂ, ਲਵਲੀ ਉੱਥੇ ਉਡੀਕਦਾ ਨਾ ਹੋਵੇ, ਜਾ ਕੇ ਤੇ ਲੈ ਆਉਣ ਉਹਨੂੰ।
ਹਾਂਜੀ ਠੀਕ ਆ ਦੀਦੀ, ਕੋਈ ਨਹੀਂ, ਕਹਿ ਦਿਓ ਤੁਸੀਂ।
ਠੀਕ ਆ।
ਮੈਂ ਵੀ ਵੇਖ ਲਾਂ ਕੰਮ। ਚੱਲ ਇਹ ਆ ਕਿ ਇੱਧਰ ਦਾ ਤੇ ਕੰਮ ਸਾਰਾ ਹੋ ਹੀ ਗਿਆ ਵਾ, ਤੇ ਹੁਣ ਜਾ ਕੇ ਨਾ ਰਸੋਈ ਵਿੱਚ ਵੇਖ ਲੈਣੀ ਆ। ਇੰਨੇ ਕੁ ਨਾਲ ਇਹ ਆ ਨਾ ਉਹਨਾਂ ਦਾ ਵੀ ਮਨ ਖੁਸ਼ ਹੋ ਜਾਊਗਾ। ਉੱਦਾਂ ਨਾ ਫਿਰ ਜਦੋਂ ਘਰ ਦੇ ਵਿੱਚ ਆ ਕੇ ਗੱਲਾਂ ਬਾਤਾਂ ਹੁੰਦੀਆਂ ਵਾ ਨਾ, ਇਹ ਵੀ ਦੱਸਦੇ ਆ। ਉੱਦਾਂ ਮੈਂ ਨਾ ਇੱਕ ਗੱਲ ਸੋਚਣ ਦੀ ਆ ਵੀ ਇਕੱਠੇ ਰਲ ਮਿਲ ਕੇ ਕੰਮ ਕਰੀਏ ਨਾ ਤੇ ਦਿਲ ਨੂੰ ਕਿੰਨਾ ਸਕੂਨ ਮਿਲਦਾ ਵਾ। ਨਾਲੇ ਇਹ ਆ ਵੀ ਘਰ ਦੇ ਵਿੱਚ ਲੜਾਈ ਤੋਂ ਵੀ ਬਚੇ ਰਹੀਦਾ ਵਾ। ਕਿੰਨੀ ਉਮਰ ਮੈਂ ਨਾ ਆਪਣੀ ਇਦਾਂ ਹੀ ਕੱਢ ਛੱਡੀ ਆ। ਕਦੀ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ, ਕਦੀ ਇਹ ਗੱਲ ਤੋਂ ਲੜਾਈ ਹੋ ਗਈ, ਐਵੇਂ ਹੁੰਦੀ ਵੀ ਜਾਣ ਕੇ ਰਹੀ ਆ। ਚੱਲ ਇਹ ਆ ਕਿ ਆਪ ਚੰਗੇ ਹੋਈਏ ਨਾ ਤੇ ਸਾਰੇ ਹੀ ਚੰਗੇ ਹੁੰਦੇ ਆ। ਸਹੀ ਗੱਲ ਆ ਵੈਸੇ, ਪਰ ਇਹ ਦਿਮਾਗ ਦੇ ਵਿੱਚ ਮੇਰੇ ਗੱਲ ਨਾ ਹੁਣ ਆਈ ਆ ਵੀ ਨਹੀਂ, ਰਲ ਮਿਲ ਕੇ ਕੰਮ ਕਰਨਾ ਚਾਹੀਦਾ ਵਾ। ਹੁਣ ਵੇਖ ਲਾ, ਦੀਦੀ ਨਾਲ ਮੈਂ ਰਲ ਮਿਲ ਕੇ ਕੰਮ ਕਰਦੀ ਆ ਤੇ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਜੇ ਮੇਰੇ ਵਿੱਚ ਹੀ ਥੋੜੀ ਘਾਟ ਜਿਹੀ ਸੀ ਤੇ ਤਾਂ ਹੀ ਇਦਾਂ ਹੁੰਦਾ ਸੀ ਘਰ ਦੇ ਵਿੱਚ, ਹੁਣ ਨਹੀਂ ਕੋਈ ਗੱਲ ਹੋ ਜਾਂਦੀ। ਸਹੀ ਗੱਲ, ਸਿਆਣਿਆਂ ਨੇ ਵੈਸੇ ਸੱਚ ਹੀ ਕਿਹਾ ਵਾ ਕਿ ਏਕਤਾ 'ਚ ਹੀ ਬਲ ਹੁੰਦਾ ਵਾ। ਚੱਲ ਨਾ ਹੁਣ ਰੁਪਿੰਦਰ ਜਾ ਕੇ ਕੰਮ ਕਰ ਲਾ ਰਸੋਈ 'ਚ, ਕਿਉਂਕਿ ਇਹ ਵੀ ਆਉਣ ਹੀ ਵਾਲੇ ਆ।
ਮੇਰੀ ਗੱਲ ਸੁਣੋ।
ਹਾਂਜੀ।
ਫੋਨ ਚਲਾਉਣ ਡੇ ਤੁਸੀਂ ਤੇ ਲਵਲੀ ਨੇ ਕਿੰਨੇ ਕੁ ਵਜੇ ਆਉਣਾ?
10 ਕੁ ਵਜੇ ਆਉਣਾ ਉਹਨੇ।
9:30 ਤੇ ਹੋ ਗਏ ਆ।
ਉਹ ਤੇਰਾ ਭਲਾ, ਮੈਨੂੰ ਚੇਤਾ ਹੀ ਭੁੱਲ ਗਿਆ ਉਹਨੇ।
ਤੁਸੀਂ ਜਾ ਕੇ ਲੈ ਆਇਓ ਟਾਈਮ ਨਾਲ, ਉੱਥੇ ਉਡੀਕਦਾ ਨਾ ਰਹੇ ਵਿਚਾਰਾ।
ਕੋਈ ਗੱਲ ਨਹੀਂ, ਫੋਨ ਕਰ ਹੀ ਦੇਣਾ ਮੈਨੂੰ।
ਅੱਜ ਨਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਇੱਕ ਚੱਲ ਲਵਲੀ ਨੇ ਅੱਜ ਆ ਜਾਣਾ ਵਾ ਤੇ ਮੈਂ ਰੁਪਿੰਦਰ ਵੱਲ ਗਈ ਸੀ।
ਅੱਛਾ।
ਤੇ ਉਹ ਵੀ ਬੜੀ ਖੁਸ਼ ਸੀ, ਤਿਆਰ ਤਿਉਰ ਹੋ ਕੇ ਬੈਠੀ ਸੀ। ਮੈਂ ਕਿਹਾ ਅੱਜ ਤੇ ਟਾਈਮ ਨਾਲ ਕੰਮ ਕਰ ਲਿਆ ਤੇ ਕਹਿਣ ਡਈ ਸੀ ਲਵਲੀ ਨੇ ਆਉਣਾ ਵਾ ਤੇ ਮੈਂ ਕਿਹਾ ਚੱਲ ਵਧੀਆ ਗੱਲ ਵਾ।
ਮੈਂ ਕਿਹਾ ਉਹਦੇ ਕਿੱਦਾਂ ਮਨ ਮਿਹਰ ਪੈ ਗਈ ਆ।
ਚੱਲ ਵਧੀਆ ਗੱਲ ਆ, ਹੌਲੀ ਹੌਲੀ ਚੱਲ ਆਪੇ ਸਮਝ ਆ ਹੀ ਜਾਂਦੀ ਆ।
ਇਹ ਤੇ ਗੱਲ ਹੈਗੀ, ਤੂੰ ਸਮਝਾਇਆ ਨਾ ਉਹਨੂੰ ਹਨਾ?
ਹਾਂਜੀ।
ਸਮਝ ਲੱਗ ਗਈ ਉਹਨੂੰ।
ਉਹ ਆਪ ਵੀ ਕਹਿਣ ਡਈ ਸੀ, ਕਹਿੰਦੀ ਤੁਸੀਂ ਉਦੋਂ ਵੀ ਮੈਨੂੰ ਸਮਝਾਇਆ ਸੀ ਤੇ ਮੈਂ ਹੁਣ ਥੋੜਾ ਮੈਨੂੰ ਪਤਾ ਲੱਗ ਗਿਆ ਵਾ।
ਆਹੋ, ਵਧੀਆ ਬੰਦਾ ਆਉਂਦੀ ਹੈ ਨਾ।
ਹਾਂਜੀ।
ਤੇ ਖਿੜੇ ਮੱਥੇ ਮਿਲੇ ਤੇ ਵਧੀਆ ਲੱਗਦਾ ਸਾਰਿਆਂ ਨੂੰ।
ਹਾਂਜੀ ਹਾਂਜੀ, ਤੇ ਮੈਂ ਕਹਿਣ ਡਈ ਸੀ, ਕਹਿੰਦੀ ਮੈਂ ਕੰਮ ਕਰ ਲਾਂ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰਵਾ ਦਿੰਨੀ ਨਾਲ ਤੇ ਤੂੰ ਜੋ ਬਣਾਉਣਾ ਬਣਾ ਲਾ ਓਨਾ ਚਿਰ।
ਠੀਕ ਹੈ, ਠੀਕ ਹੈ।
ਤੇ ਮੈਂ ਤੇਰੇ ਭਾਜੀ ਨੂੰ ਕਹਿ ਜਾ ਕੇ ਲੈ ਆਉਣ ਉਹਨੂੰ।
ਕੋਈ ਗੱਲ ਨਹੀਂ, ਲੈ ਆਉਣਾ ਜਾ ਕੇ, ਹੈਗਾ ਟਾਈਮ ਅਜੇ।
ਠੀਕ ਆ, ਤੇ ਤੁਸੀਂ ਟਾਈਮ ਨਾਲ ਚੱਲ ਜਿਓ, ਠੀਕ ਆ।
ਮੈਂ ਕਿਹਾ ਕੀ ਬਣਾਇਆ ਖਾਣ ਨੂੰ?
ਹਜੇ ਤੇ ਕੁਝ ਬਣਾਇਆ ਨਹੀਂ ਆ, ਗਈ ਆ ਰੁਪਿੰਦਰ ਰਸੋਈ 'ਚ।
ਅੱਛਾ, ਤੂੰ ਕੁਛ ਲੈ ਕੇ ਆਉਣਾ ਸ਼ਹਿਰੋਂ?
ਕੋਈ ਨਾ ਪੁੱਛ ਲੈਂਦੇ ਉਹਨੂੰ, ਜੇ ਤੇ ਕੁਝ ਮੰਗਵਾਉਣਾ ਹੋ ਤੇ ਫਿਰ ਮੰਗਵਾ ਲੈਂਦੇ ਆ।
ਨਹੀਂ, ਚਾਹ ਨਾਲ ਲੈ ਆਉਣਾ ਕੋਈ ਖਾਣ ਪੀਣ ਨੂੰ।
ਆਹੋ, ਕੋਈ ਗੱਲ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਲੈ ਆਇਓ।
ਠੀਕ ਆ, ਕੋਈ ਗੱਲ ਨਹੀਂ, ਚੱਲਿਆ ਫਿਰ ਮੈਂ, ਠੀਕ ਆ।
ਹਾਂਜੀ, ਜਾਓ, ਕੋਈ ਨਹੀਂ। ਮੈਨੂੰ ਸੱਚੀ ਬੜੀ ਖੁਸ਼ੀ ਹੋਣ ਡਈ ਅੱਜ ਕਿ ਚੱਲ ਰੁਪਿੰਦਰ ਵੀ ਸਮਝ ਗਈ ਆ, ਸਮਝਾਇਆ ਚੱਲ ਕੋਈ ਤੇ ਫਾਇਦਾ ਹੋਇਆ ਨਾ। ਜਿੱਦਾਂ ਮੈਂ ਚਾਹੁੰਦੀ ਸੀ ਉਦਾਂ ਹੀ ਚੱਲ ਘਰ 'ਚ ਹੋਣ ਡਿਆ ਹੁਣ। ਮੈਂ ਤਾਂ ਇਹੀ ਚਾਹੁੰਦੀ ਆ ਕਿ ਸਾਰੇ ਰਲ ਮਿਲ ਕੇ ਰਹਿਣ।
ਚੱਲ ਇਹ ਵਾਲਾ ਕੰਮ ਤੇ ਹੋ ਹੀ ਗਿਆ ਵਾ ਸਾਰਾ। ਹੁਣ ਮੈਂ ਇਹ ਸੋਚਣ ਦੀ ਆ ਵੀ ਇਹਨਾਂ ਨੇ ਆ ਤੇ ਜਾਣਾ ਵਾ ਅੱਜ। ਹੁਣ ਅੱਜ ਦਾ ਦਿਨ ਤਾਂ ਮੈਂ ਲੰਘਾ ਲੂੰਗੀ ਤੇ ਇਹਨਾਂ ਨੇ ਮੈਨੂੰ ਆਉਂਦਿਆਂ ਹੀ ਕਹਿਣਾ ਵਾ ਕਿ ਰੁਪਿੰਦਰ ਪਿੰਡ ਚੱਲੀਏ। ਅੱਜ ਦਾ ਦਿਨ ਤੇ ਬਹਾਨਾ ਮਾਰ ਲੂੰਗੀ ਵੀ ਚੱਲ ਕੋਈ ਨਹੀਂ ਸਵੇਰੇ ਚੱਲਾਂਗੇ। ਤੇ ਜੇ ਹੁਣ ਸਵੇਰ ਤੱਕ ਜੋਬਨ ਹੋਣੀ ਨਾ ਆਏ ਤੇ ਫਿਰ ਕੀ ਬਣੂਗਾ? ਇਦਾਂ ਕਰਦੀ ਭਲਾ ਮੰਮੀ ਜੀ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਕਿੱਦਾਂ ਉਹਨਾਂ ਵੱਲ ਗਏ ਵੀ ਹੈਗੇ ਆ ਕਿ ਨਹੀਂ ਗਏ। ਜੇ ਨਹੀਂ ਗਏ ਤਾਂ ਉਹਨਾਂ ਵੱਲ ਜਾਣ ਤੇ ਉਹਨਾਂ ਨੂੰ ਜਾ ਕੇ ਲੈ ਕੇ ਆਉਣ। ਕਰਦੀ ਆ ਭਲਾ।
ਰਮਨ।
ਹਾਂਜੀ, ਆ ਗਈ ਜੇ।
ਉਹ ਇੱਕ ਮਿੰਟ ਗੱਲ ਸੁਣ। ਹੋ ਗਈ ਤਿਆਰ ਫਿਰ?
ਤਿਆਰ ਤੇ ਮੈਂ ਹੋ ਗਈ ਆ, ਮੇਰਾ ਤੇ ਜੀ ਨਹੀਂ ਕਰਨ ਡਿਆ। ਮੈਂ ਤਾਂ ਕਹਿੰਦੀ ਤੁਸੀਂ ਇਕੱਲੇ ਜਾ ਕੇ ਹੋ ਆਓ।
ਉਹ ਚੱਲ ਜੇ ਤਿਆਰ ਹੋਈ ਆ ਤੇ ਚੱਲ ਲੈ ਆਈਏ ਉਹਨਾਂ ਦੋਵਾਂ ਜੀਆਂ ਨੂੰ ਜਾ ਕੇ।
ਲੈਣ ਤੇ ਚੱਲ ਜਾਂਦੇ ਆ, ਪਰ ਇੱਕ ਗੱਲ ਜੇ, ਇੱਕੋ ਵਾਰ ਪੁੱਛਣਾ ਉਹਨਾਂ ਨੂੰ, ਜੇ ਤੇ ਨਾਲ ਤੁਰ ਪੈਣਗੇ ਠੀਕ ਆ, ਬਾਰ-ਬਾਰ ਤਰਲੇ ਨਹੀਂ ਕੱਢਣੇ।
ਰਮਨ, ਜੇ ਹੁਣ ਚੱਲੇ ਆ ਤੇ ਕਹਿਣਾ ਤੇ ਪੈਣਾ ਹੀ ਆ ਉਹਨਾਂ ਨੂੰ ਵੀ ਆਓ ਚੱਲੀਏ।
ਤੁਸੀਂ ਕਹਿ ਲਿਓ, ਮੈਂ ਨਹੀਂ ਜ਼ਿਆਦੀ ਵਾਰਾਂ ਕਹਿਣਾ।
ਉਹ ਮੇਰੀ ਗੱਲ ਸੁਣ, ਸਾਨੂੰ ਲਿਆਉਣ ਦੀ ਲੋੜ ਹੀ ਨਹੀਂ ਸੀ ਪੈਣੀ। ਜੇ ਆ ਲਵਲੀ ਨਾ ਨਾ ਕਹਿੰਦਾ, ਫੋਨ ਕਰਦਾ ਤਾਂ ਸਾਨੂੰ ਕੀ ਲੋੜ ਸੀ ਉਹਨਾਂ ਨੂੰ?
ਉਹਨੇ ਵੀ ਵੱਢ ਵੱਢ ਕੇ ਸਾਨੂੰ ਖਾ ਲਿਆ, ਜੋਬਨ ਕਿੱਥੇ ਆ, ਜੋਬਨ ਕਿੱਥੇ ਆ? ਇਹਨੇ ਜੋਬਨ ਕੋਲੋਂ ਕੀ ਕਰਾਉਣਾ ਵਾ? ਕੰਮ ਤੇ ਲੱਗਾ ਵਾ, ਆਪਣਾ ਕੰਮ ਕਰ ਤੂੰ। ਰੁਪਿੰਦਰ ਨੂੰ ਬਥੇਰਾ ਮੈਂ ਕਿਹਾ ਵੀ ਇਹਨੂੰ ਸਮਝਾ ਸਮਝਾ, ਉਹ ਵੀ ਚੁੱਪ ਕੀਤੀ ਬੈਠੀ ਆ। ਆਹ ਮੁਸੀਬਤ ਹੋਰ ਨਵੀਂ ਛਿੜ ਜਾਣੀ ਫੇਰ। ਵਾਹਵਾ ਘਰੋਂ ਗਏ ਸੀ, ਆਪਣਾ ਕੰਮ ਟਾਈਮ ਨਾਲ ਕਰ ਲਈਦਾ ਸੀਗਾ।
ਜਦੋਂ ਇੱਕ ਵਾਰੀ ਲੈਣ ਗਿਆ, ਨਹੀਂ ਆਇਆ, ਮਜਾਜ ਕੀਤੀ ਆ ਤੇ ਫਿਰ ਰਹੇ ਉੱਥੇ ਹੁਣ। ਹੁਣ ਇਹ ਲਵਲੀ ਕਰਕੇ ਲਿਆਉਣਾ ਪੈਣਾ।
ਮੈਂ ਤਾਂ ਜੇ ਵੀ ਤੁਹਾਨੂੰ ਕਹਿੰਨੀ ਆ ਵੀ ਇਕੱਲੇ ਚੱਲ ਜਾਓ ਤੇ ਜਾ ਕੇ ਲੈ ਆਓ।
ਉਹ ਰਮਨ, ਨਾ ਜਿੱਦ ਕਰ, ਪਤਾ ਗੱਲ ਕੀ ਹੈ, ਕਈ ਗੱਲਾਂ ਬਾਤਾਂ ਵਾ, ਭਾਵੇਂ ਕਿ ਉਹ ਪ੍ਰਾਹੁਣਾ ਆ ਗਿਆ ਤੇ ਕੀ ਕਹਿਣਾ ਉਹਨੂੰ?
ਕਹਿਣਾ ਕੀ ਆ, ਪਤਾ ਤੇ ਪ੍ਰਾਹੁਣੇ ਨੂੰ ਲੱਗਣਾ ਹੀ ਆ, ਕਿੰਨਾ ਕੁ ਚਿਰ ਆਪਾਂ ਢੱਕਣ ਢੱਕਾਂਗੇ।
ਉਹ ਚੱਲ ਜਿੰਨਾ ਚਿਰ ਢੱਕੇ ਜਾਂਦੇ ਓਨਾ ਚਿਰ ਤੇ ਢੱਕੀਏ, ਜਦੋਂ ਪਤਾ ਲੱਗ ਜੂ ਤੇ ਫਿਰ ਲੱਗ ਜੇ।
ਆਹੋ, ਬਾਹਰੋਂ ਲੋਕਾਂ ਦੱਸ ਹੀ ਦੇਣਾ ਵਾ ਵੀ ਇਦਾਂ ਉਹਨਾਂ ਦੀ ਭੂਆ ਦਾ ਮੁੰਡਾ ਵਾ।
ਓਏ ਆਹੋ, ਉਹ ਤਾਂ ਪਤਾ ਲੱਗ ਹੀ ਗਿਆ ਹੋਣਾ, ਨਾ ਲੱਗੂਗਾ ਤਾਂ ਤਾਂ ਵੀ ਲੱਗ ਜੂਗਾ।
ਉਹਨਾਂ ਦੀ ਤਾਂ ਆਕੜ ਇੰਨੀ ਆ ਕਿ ਤੁਸੀਂ ਗਏ ਤੇ ਤੁਹਾਡੇ ਵੱਲ ਉਹਨਾਂ ਮੂੰਹ ਨਹੀਂ ਕੀਤਾ। ਚੰਗੇ ਲੱਗਾਂਗੇ ਘੜੀ ਘੜੀ ਮਗਰ ਜਾਂਦੇ ਉਹਨਾਂ ਦੇ?
ਉਹ ਚੱਲ ਯਾਰ, ਤੂੰ ਮੇਰੇ ਕਹਿਣ ਤੇ ਕਰੀ ਚੱਲ। ਹਾਂ, ਨਾ ਆਉਣਗੇ ਤੇ ਫਿਰ ਨਹੀਂ ਸਹੀ, ਫਿਰ ਉਹਨੂੰ ਕਹਿ ਦਾਂਗੇ ਵੀ ਭਰਾ ਉਹ ਗਿਆ ਸੀ ਆਪਣੇ ਸਹੁਰੇ।
ਮੇਰੀ ਗੱਲ ਸੁਣ ਲਓ, ਜੇ ਇੱਥੇ ਆ ਵੀ ਗਿਆ ਨਾ, ਉਹਨੂੰ ਕਹਿ ਦਿਓ ਵੀ ਆਪਣੇ ਆਪ 'ਚ ਹੀ ਰਹਿ, ਬਹੁਤਾ ਭੂਏ ਨਾ ਚੜ੍ਹੇ।
ਉਹ ਮੈਨੂੰ ਇਹ ਆ ਵੀ ਲਵਲੀ ਦੇ ਹੁੰਦਿਆਂ ਲੈ ਆਉਂਦੇ ਆ ਤੇ ਮੁੜ ਕੇ ਜਦੋਂ ਇਹ ਹੋ ਕੇ ਚੱਲ ਜਾਣਗੇ, ਉਹਨਾਂ ਆਪੇ ਨਿਕਲ ਜਾਣਾ।
ਚੱਲ ਚੱਲ ਜਾਣ ਦਫਾ ਹੁਣ, ਮੇਰਾ ਤਾਂ ਅੱਗੇ ਨਹੀਂ ਜੀ ਕਰਨ ਡਿਆ ਵੀ ਇੱਥੇ ਆਉਣ। ਵਾਹ ਵਾਹ ਗਲੋਂ ਲੱਥੇ ਸੀ, ਫੇਰ ਉਹ ਸਿਆਪਾ ਪੈ ਜਾਣਾ ਗਲ। ਹਾਂ।
ਉਹ ਰਮਨ, ਸਿਆਪਾ ਸਾਨੂੰ ਲਵਲੀ ਕਰਕੇ ਕਰਨਾ ਪੈਣ ਡਿਆ ਵਾ, ਨਹੀਂ ਤਾਂ ਅਸੀਂ ਉਹਨਾਂ ਨੂੰ ਜਿੱਦਾਂ ਬੈਠੇ ਆ ਤੇ ਬੈਠੇ ਰਹਿਣ ਜਿੱਥੇ ਮਰਜ਼ੀ। ਹੁਣ ਦਿਹਾੜੀ ਕਰਨ ਡਿਆ ਉੱਥੇ ਸਟੇਸ਼ਨ ਤੇ ਲੱਗਾ, ਸਰਵਿਸ ਸਟੇਸ਼ਨ ਤੇ।
ਚਲੋ ਕੋਈ ਨਹੀਂ, ਚੱਲ ਜਾਂਦੇ ਆ ਫਿਰ, ਹੋਰ ਕੀ ਆ। ਇੱਕ ਦੋ ਕੰਮ ਨਿੱਕੇ ਜਿਹੇ ਕਰਨ ਵਾਲੇ ਮੈਂ ਕਰ ਲਾਂ ਮਾੜੇ ਜਿਹੇ, ਚੌਂਕੇ ਦੇ ਵਿੱਚ ਦੁੱਧ ਦੱਧ ਪਿਆ ਵਾ, ਉਹ ਚੁੱਕ ਕੇ ਅੰਦਰ ਰੱਖਦਾਂ।
ਚੱਲ ਰੱਖ ਲੈ ਫਿਰ, ਚੱਲ ਚੱਲੀਏ, ਹੋਈਏ 10 ਮਿੰਟ।
ਜਾਣਾ ਤੇ ਹੈਗਾ, ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਪਤਾ ਨਹੀਂ ਉਹਨਾਂ ਕਿਸ ਮੂੰਹ ਕੂਣਾ ਵਾ, ਜਦੋਂ ਬੋਲੇ ਮੈਨੂੰ ਵੀ ਗੁੱਸਾ ਚੜ੍ਹ ਜਾਣਾ ਵਾ।
ਉਹ ਚੱਲ ਚੱਲੀਏ ਤੇ ਸਹੀ, ਵੇਖੀਏ ਤੇ ਸਹੀ ਕੀ ਕਰਦੇ ਆ ਦੋਵੇਂ ਜੀ ਉਹ।
ਕਰਨਾ ਉਹਨਾਂ ਨੇ ਕੀ ਆ, ਉਹ ਤੇ ਪਤਾ ਹੀ ਆ ਜੋ ਉਹਨਾਂ ਨੇ ਕਰਨਾ ਵਾ। ਚੱਲ ਕੋਈ ਨਹੀਂ, ਮੈਂ ਵੇਖ ਲਾਂ ਕੰਮ, ਦੁੱਧ ਦੱਧ ਰੱਖ ਲਾਂ ਤੇ ਚਲੋ ਫਿਰ ਚੱਲੀਏ।
ਨਾ ਉਹ ਤੇ ਘਰ ਨਾ ਆਉਣ ਦੇਣਗੇ ਸਾਨੂੰ। ਚੱਲ ਰੱਖ ਲਾ ਤੇ ਫਿਰ ਚੱਲ ਚੱਲੀਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲਵਲੀ ਨੇ ਇਹਨੂੰ ਕੀ ਕਹਿਣਾ ਵਾ ਬਾਰ-ਬਾਰ, ਮੈਂ ਜੋਬਨ ਨਾਲ ਮੈਨੂੰ ਕੰਮ ਵਾ, ਮੈਨੂੰ ਐਉਂ ਆ, ਫਲਾਣ ਢੀਂਗ ਆ। ਜੇ ਤੈਨੂੰ ਕੰਮ ਵਾ ਤਾਂ ਉਹਦਾ ਨੰਬਰ ਲੈ ਕੇ ਉਹਨੂੰ ਮਿਲ ਲਾ ਕਿਤੇ। ਹੁਣ ਅਸੀਂ ਤੇ ਫਾਹੇ ਲੱਗ ਗਏ ਆ। ਮੈਨੂੰ ਤੇ ਉਹਨੇ ਦੇ ਦਿੱਤਾ ਸੀ ਜਵਾਬ ਵੀ ਮੈਂ ਨਹੀਂ ਅੱਜ ਜਾਣਾ ਡੈਡੀ। ਹੁਣ ਫਿਰ ਜਾ ਕੇ ਉਹਦੇ ਹੱਥ ਪੈੜੇ ਜੋੜੂੰਗਾ, ਫਿਰ ਕੀ ਕਰਾਂ? ਹੁਣ ਰਮਨ ਚੱਲੀ ਆ, ਉਹਨੇ ਮੰਨਣਾ ਨਹੀਂ ਆ। ਜੇ ਉਹਨੇ ਮੰਨ ਗਏ ਠੀਕ ਆ, ਨਹੀਂ ਮੰਨ ਗਏ ਤੇ ਫਿਰ ਆ ਜਾਂਗੇ, ਫਿਰ ਕੀ ਕਰਨਾ। ਅਬ ਤਾਂ ਮਨਾ ਕੇ ਲਿਆਉਂਗਾ ਮੈਂ। ਰਮਨ ਇੱਥੇ ਕੰਮ ਕਰਦਾ ਸਰਵਿਸ ਸਟੇਸ਼ਨ ਤੇ।
ਅੱਛਾ।
ਅੰਦਰ ਹੋਣਾ ਕਿਤੇ, ਵੇਖ ਲੈਨੇ ਆ।
ਵੇਖ ਲਓ ਕੀ ਪਤਾ ਆਇਆ ਵੀ ਆ ਕਿ ਨਹੀਂ ਅੱਜ।
ਨਹੀਂ ਆਇਆ ਵਾ, ਸਵੇਰੇ ਸੁੱਖਤੇ ਆ ਜਾਂਦਾ 7 ਕੁ ਵਜੇ ਨਾਲ। ਚੱਲ ਆ ਜਾ।
ਛੋਟੇ, ਕੀ ਹਾਲ ਆ?
ਠੀਕ ਠਾਕ ਭਾਜੀ।
ਜੋਬਨ ਯਾਰ ਇੱਥੇ ਕੰਮ ਕਰਦਾ ਸੀ ਤੁਹਾਡੇ ਸਟੇਸ਼ਨ ਤੇ।
ਹਾਂਜੀ।
ਤੇ ਕਿੱਥੇ ਗਿਆ ਉਹ?
ਉਹ ਸ਼ਹਿਰ ਗਿਆ ਜੀ।
ਕਦੋਂ ਦਾ?
ਉਹ ਹੋ ਗਿਆ ਮਤਲਬ ਅੱਧਾ ਘੰਟਾ।
ਤੇ ਰਹਿੰਦਾ ਕਿੱਥੇ ਕੁ ਜੀ ਉਹ?
ਉਹ ਮਗਰ ਗਲੀ ਦੇ ਵਿੱਚ ਘਰ ਜੇ ਉਹਨਾਂ ਦਾ, ਉੱਥੇ ਰਹਿੰਦੇ ਜੇ। ਹਾਂਜੀ।
ਇੱਥੋਂ ਅੱਗੇ ਜਾ ਕੇ?
ਹਾਂਜੀ, ਇੱਥੋਂ ਅੱਗੇ ਜਾ ਕੇ ਗਲੀ ਆ, ਗਲੀ ਦੇ ਨਾਲ ਘਰ ਆ, ਉੱਥੇ ਰਹਿੰਦਾ ਜੀ।
ਚਲੋ ਠੀਕ ਆ, ਚਲੋ ਵੀ ਚੱਲੀਏ। ਰਮਨ, ਆਹ ਤੇ ਨਵਾਂ ਹੀ ਪੰਗਾ ਪੈ ਗਿਆ ਵਾ।
ਮੈਂ ਤਾਂ ਅੱਗੇ ਕਹਿਣ ਡਈ ਆ, ਇੱਥੇ ਮਿਲ ਪੈਂਦਾ ਚੰਗੀ ਗੱਲ ਸੀਗੀ। ਹੁਣ ਘਰ ਜਾਣਾ ਪੈਣਾ ਵਾ, ਉਹਦੇ ਘਰ ਦੀ ਵੀ ਘਰ ਹੋਣੀ ਆ। ਮੇਰਾ ਤੇ ਜੀ ਨਹੀਂ ਕਰਦਾ ਉਹਦੇ ਮੱਥੇ ਲੱਗਣ ਨੂੰ।
ਉਹ ਚੱਲ ਕੋਈ ਨਹੀਂ, ਹੁਣ ਆਏ ਤੇ ਹੈ ਹੀ ਆ, ਤੇ ਚੱਲ ਹੋ ਚੱਲਦੇ 2 ਮਿੰਟ। ਚਲ।
ਮੈਂ ਵੀ ਤੁਹਾਨੂੰ ਕਿਹਾ ਸੀ ਇਕੱਲੇ ਚੱਲ ਜਾਓ, ਤੁਸੀਂ ਵੀ ਮੈਨੂੰ ਨਾ ਜ਼ਬਰਦਸਤੀ ਲਿਆਂਦਾ ਵਾ।
ਉਹ ਚੱਲ ਕੁਛ ਨਹੀਂ ਹੋ ਗਿਆ, ਹੁਣ ਆਏ ਆ ਤੇ ਚੱਲ 2 ਮਿੰਟ ਹੋ ਚੱਲਦੇ ਆ। ਰਮਨ, ਆਹ ਤੇ ਨਵਾਂ ਪੌੜਾ ਪੈ ਗਿਆ ਵਾ, ਆਹ ਤੇ ਬੰਦ ਵਾ।
ਫੇਰ ਦੋਵੇਂ ਜਾਣੇ ਸ਼ਹਿਰ ਗਏ ਹੋਣੇ ਆ, ਮੁੰਡਾ ਦੱਸਣ ਤੇ ਗਿਆ। ਹੁਣ ਪਤਾ ਨਹੀਂ ਵੀ ਕਿੰਨਾ ਚਿਰ ਲੱਗਣਾ ਵਾ। ਕਿੱਥੇ ਇੱਥੇ ਬਵਾਂਗੇ, ਗੋਡੇ ਗੋਡੇ ਗਰਮੀ ਆ, ਮਸਾਂ ਤੇ ਘਰੋਂ ਨਿਕਲਿਆ ਗਿਆ ਅੱਗੇ।
ਚੱਲ ਏਦਾਂ ਕਰਦੇ ਆ, ਆਹ ਜਾਮ ਨੂੰ ਹੈਗਾ, ਇਹਦੇ ਥੱਲੇ ਖਲੋ ਜਾਂਦੇ ਆ।
ਦੱਸ ਇੱਥੇ ਕਿੱਥੇ ਖਲੋਵਾਂਗੇ? ਕੀ ਪਤਾ ਉਹਨਾਂ ਨੇ ਕਦੋਂ ਆਉਣਾ ਵਾ, ਕਿੰਨਾ ਕੁ ਚਿਰ ਉਡੀਕਾਂਗੇ ਉਹਨਾਂ ਨੂੰ।
ਚੱਲ ਅੱਧਾ ਕੁ ਘੰਟਾ ਉਡੀਕ ਲੈਂਦੇ ਆ, ਜੇ ਆਉਂਦੇ ਆ ਠੀਕ ਆ, ਨਹੀਂ ਤੇ ਫਿਰ ਚੱਲ ਜਾਂਗੇ, ਫਿਰ ਕੀ ਕਰਨਾ।
ਚੱਲ ਆ ਜਾਓ ਹੁਣ।
ਚੱਲ ਆ ਜਾ।
ਇਹ ਰੱਟਾ ਕਰਨਾ ਹੀ ਪੈਣਾ ਵਾ ਕਿ।
ਇੱਥੇ ਵੀ ਧੁੱਪ ਹੀ ਆ, ਛਾਂ ਤੇ ਕਿਤੇ ਥੋੜ੍ਹੀ ਬਹੁਤੀ ਆ।
ਆਹ ਤੇ ਹੋਰ ਇੱਥੇ ਖਲੋ ਕੇ ਦੁਪਹਿਰ ਕਿੱਦਾਂ ਲੰਘਣੀ ਆ? ਕੀ ਪਤਾ 2 ਘੰਟੇ ਲੱਗਣੇ ਕਿ 3 ਲੱਗਣੇ ਉਹਨਾਂ ਨੂੰ।
ਉਹ ਏਦਾਂ ਕਰਦੇ ਆ, ਅੱਧਾ ਘੰਟਾ ਉਡੀਕ ਲੈਂਦੇ ਆ, ਜੇ ਤੇ ਆਉਂਦੇ ਆ ਠੀਕ ਆ, ਨਹੀਂ ਤੇ ਫਿਰ ਘਰ ਨੂੰ ਚੱਲ ਜਾਂਗੇ, ਫਿਰ ਕੀ।
ਉਹਨੂੰ ਨਾ ਪਰੇ ਆਵਾਜ਼ ਮਾਰ ਕੇ ਨਾ ਤੇ ਦੱਸ ਦਿਓ ਵੀ ਚੱਲ ਸਾਡੇ ਨਾਲ, ਅਸੀਂ ਲੈਣ ਆਏ ਦੋਵੇਂ ਜਾਣੇ।
ਰਮਨ, ਸਾਡੇ ਮੱਥੇ ਲੱਗਣਗੇ ਤੇ ਮੈਂ ਕਹੂੰਗਾ।
ਕੋਈ ਗੱਲ ਨਹੀਂ, ਮੱਥੇ ਲੱਗਣਗੇ, ਹੁਣ ਇਸੇ ਕੰਮ ਤੇ ਆਏ ਆ, ਕਰਕੇ ਹੀ ਜਾਵਾਂਗੇ।
ਗਰਮੀ ਨੇ ਵੀ ਅੱਤ ਕਰ ਛੱਡੀ ਆ।
ਮਸਾਂ ਘਰੋਂ ਨਿਕਲੇ ਹਮ ਤੇਰਾ ਇੰਨੀ ਗਰਮੀ ਦੇ ਵਿੱਚ, ਹੁਣ ਗਾੜੀ ਇਹ ਨਹੀਂ, ਤੁਸੀਂ ਫੋਨ ਹੀ ਕਰ ਲੈਂਦੇ ਉਹਨੂੰ ਵੀ ਘਰੇ ਹੀ ਆ।
ਨੰਬਰ ਹੀ ਹੈ ਨਹੀਂ ਮੇਰੇ ਕੋਲ ਨੰਬਰ।
ਉਹ ਦੁਕਾਨ ਵਾਲੇ ਦਾ ਨੰਬਰ ਹੁਣ ਲੈ ਲਿਓ, ਬੰਦਾ ਫੋਨ ਕਰਕੇ ਪੁੱਛ ਲੈਂਦਾ ਵਾ।
ਚੱਲ ਜਾਂਦੇ ਉੱਥੋਂ ਮੁੰਡੇ ਕੋਲ ਲੈ ਲੈਂਦੇ ਨੰਬਰ।
ਆਹ ਰੋਜ਼ ਆਉਣਾ ਕਿਹੜਾ ਸੌਖਾ ਵਾ।
ਹੋਰ ਫਿਰ ਭਾਜੀ?
ਵਧੀਆ, ਵਧੀਆ, ਵਧੀਆ।
ਹਾਂ।
ਕਿੱਦਾਂ ਰਿਹਾ ਸਫ਼ਰ ਫਿਰ?
ਸਫ਼ਰ ਵਧੀਆ ਸੀ, 2 ਕੁ ਦਿਨ ਹੀ ਲੱਗੇ ਉੱਥੇ।
ਹਾਂ।
ਤੇ ਉੱਥੇ ਪ੍ਰੋਗਰਾਮ ਜਿਹਾ ਸੀ।
ਅੱਛਾ।
ਤੇ ਉਹਨਾਂ ਛੁੱਟੀਆਂ ਪਾ ਤੀਆਂ ਸਾਨੂੰ, ਤੇ ਮੈਂ ਇੱਥੇ ਵੀ ਬੈਠੇ ਰਹਿਣਾ ਵਾ।
ਨਹੀਂ, ਵਧੀਆ ਕੀਤਾ ਆ ਗਿਆ ਕਿ।
ਉਹ ਆਹੋ, 4-5 ਦਿਨ ਫਿਰ ਮੈਂ ਚੱਲ ਪਿੰਡ ਹੀ ਲਾ ਆਉਂਦੇ ਆਹੋ।
ਆ। ਨਹੀਂ, ਵਧੀਆ, ਵਧੀਆ।
ਹੋਰ ਸੁਣਾਓ, ਠੀਕ ਠਾਕ ਆ ਨਾ ਸਾਰੇ?
ਵਧੀਆ, ਵਧੀਆ, ਠੀਕ ਠਾਕ।
ਅੱਛਾ, ਅੱਛਾ।
ਤੇ ਅਸੀਂ ਤੇ ਚੱਲੇ ਸੀ ਪਿੰਡ।
ਅੱਜ?
ਸੰਦੀਪ ਗਿਆ ਉਹ।
ਅੱਛਾ, ਅੱਛਾ।
ਤੇ ਉਹ ਫਿਰ ਰੁਪਿੰਦਰ ਕਹਿੰਦੀ ਇਕੱਠੇ ਚੱਲ ਜਾਂਗੇ ਕੱਲ੍ਹ ਨੂੰ।
ਤੇ ਕੋਈ ਗੱਲ ਨਹੀਂ, ਅੱਜ ਹੀ ਚੱਲ ਜਾਂਦੇ ਆ।
ਮੈਂ ਕਿਹਾ ਅੱਜ ਤੂੰ ਥੱਕਿਆ ਆਇਆ ਵਾਂ।
ਆਹੋ।
ਅੱਜ ਰੈਸਟ ਕਰ ਲੈ ਤੂੰ, ਕੱਲ੍ਹ ਚੱਲਾਂਗੇ ਆਪਾਂ।
ਚਲੋ ਕੋਈ ਗੱਲ ਨਹੀਂ, ਵੇਖ ਲਓ, ਉੱਦਾਂ ਮੈਂ ਤੇ ਕਹਿਣ ਡਿਆ ਵੀ ਅੱਜ ਹੀ ਚੱਲ ਜਾਂਦੇ।
ਨਹੀਂ, ਕੱਲ੍ਹ ਨੂੰ ਚੱਲਦੇ ਆ।
ਚੱਲ ਕੋਈ ਗੱਲ ਨਹੀਂ।
ਫਿਰ ਕੱਲ੍ਹ ਦੋਵੇਂ ਪਾਸੇ ਹੋਵਾਂਗੇ ਨਾ।
ਆਹੋ।
ਪਹਿਲਾਂ ਤੁਹਾਡੇ ਚੱਲ ਜਾਂਗੇ, ਫਿਰ ਉੱਧਰ ਚੱਲ ਜਾਂਗੇ।
ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਚੱਲ ਜਾਂਗੇ।
ਕੱਲ੍ਹ ਚੱਲ ਜਾਂਗੇ, ਠੀਕ ਆ।
ਆਹੋ।
ਆ ਲਓ ਪਾਣੀ। ਆ ਲਓ ਭਾਜੀ।
ਹੋਰ ਕਿਵੇਂ, ਠੀਕ ਠਾਕ ਰਿਹਾ ਸਫ਼ਰ?
ਹਾਂ, ਠੀਕ ਠਾਕ ਰਿਹਾ, 2 ਦਿਨ ਰਹੇ ਆ ਇੱਥੇ।
ਚਲੋ ਵਧੀਆ ਆ।
ਉਹ ਯਾਰ ਛੁੱਟੀਆਂ ਜੀਆਂ ਸੀ ਤੇ ਮੈਂ ਚੱਲ ਆ ਹੀ ਜਾਂਦੇ ਆ ਪਿੰਡ।
ਨਹੀਂ ਚਲੋ ਵਧੀਆ ਕੀਤਾ ਆ।
ਆਹੋ।
ਚੱਲ ਗਈ ਘਰੇ ਆ ਗਏ ਆ।
ਉਹ ਆਹੋ, ਚੱਲ 4-5 ਦਿਨ ਲੱਗ ਜਾਣੇ ਹੁਣ।
ਹਾਂਜੀ।
ਤੇ ਭਾਜੀ ਕਹਿਣ ਡੇ ਪਿੰਡ ਜਾਣਾ ਵਾ ਤੇ ਅੱਜ ਨਾ ਚੱਲ ਜੀਏ?
ਪਿੰਡ ਵੇਖੋ ਹੁਣ ਤੁਸੀਂ ਇੰਨਾ ਸਫ਼ਰ ਤੈਅ ਕਰਕੇ ਆਏ ਆ ਤੇ ਆਉਂਦਿਆਂ ਫੇਰ ਉਧਰ ਨੂੰ ਚੱਲ ਜਾਣਾ ਆ। ਘੜੀ ਰੈਸਟ ਕਰੋ, ਕੋਈ ਨਹੀਂ ਕੱਲ ਨੂੰ ਚੱਲ ਜਾਂਗੇ।
ਚੱਲ ਵੇਖ ਲਓ, ਮੈਂ ਤਾਂ ਕਹਿਣ ਡਿਆ ਸੀ ਅੱਜ ਹੀ ਚੱਲ ਜਾਂਦੇ।
ਕੋਈ ਗੱਲ ਨਹੀਂ ਲਵਲੀ, ਕੱਲ ਨੂੰ ਚੱਲ ਜਾਂਗੇ ਆਪਾਂ, ਤੂੰ ਰੈਸਟ ਕਰ ਲੈ ਅੱਜ।
ਚਲੋ ਕੋਈ ਗੱਲ ਨਹੀਂ,
ਤੇ ਪਹਿਲਾਂ ਸਾਡੇ ਪਿੰਡ ਚੱਲ ਜਾਂਗੇ, ਫਿਰ ਆਉਂਦੇ ਆਉਂਦੇ ਇੱਧਰ ਹੋਵਾਂਗੇ।
ਚਲੋ ਜਿੱਦਾਂ ਕਰਨੀ ਉਦਾਂ ਕਰ ਲਾਂਗੇ।
ਕੋਈ ਗੱਲ ਨਹੀਂ, ਕੱਲ ਚੱਲਦੇ ਆ ਫਿਰ।
ਇਹ ਤੇ ਨਾ ਸਾਰੇ ਜਾਣੇ ਮੇਰੇ ਮਗਰ ਹੀ ਪੈ ਗਏ ਆ ਤੇ ਹੁਣ ਮੈਂ ਕੀ ਕਰਾਂ? ਜੇ ਜੋਬਨ ਘਰ ਹੁੰਦਾ ਤੇ ਕਿੰਨਾ ਵਧੀਆ ਹੁੰਦਾ, ਸਾਰੇ ਜਾਣੇ ਖੁਸ਼-ਖੁਸ਼ ਜਾਂਦੇ।
ਅੱਜ ਨਾ ਰੁਪਿੰਦਰ ਵਿਚਾਰੀ ਨਾ ਸਵੇਰ ਦੀ ਲੱਗੀ ਆ, ਪਹਿਲਾਂ ਸਫਾਈਆਂ ਕੀਤੀਆਂ, ਫਿਰ ਰਸੋਈ 'ਚ ਕੰਮ ਕੀਤਾ, ਤੇਰੀ ਮਨਪਸੰਦ ਦਾ ਉਹਨੇ ਸਾਰਾ ਕੁਝ ਬਣਾਇਆ।
ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ ਕਿ।
ਤੇ ਜੇ ਆਪਾਂ ਚੱਲ ਗਏ ਤੇ ਫਿਰ ਸਾਰਾ ਕੁਝ ਇਦਾਂ ਵੇਸਟ ਹੀ ਜਾਣਾ ਵਾ।
ਚਲੋ ਵੇਖ ਲਓ ਫਿਰ, ਕੱਲ ਨੂੰ ਚੱਲ ਜਾਂਗੇ।
ਆਹੋ, ਤੁਸੀਂ ਬੈਠੋ ਤੇ ਮੈਂ ਤੁਹਾਡੇ ਲਈ ਲੈ ਕੇ ਆਉਣੀ ਰੋਟੀ।
ਚਲੋ ਠੀਕ, ਚਲੋ।
ਆ ਜਾਓ ਇੱਥੇ।
ਬਹਿ ਜਾ ਤੂੰ ਇੱਥੇ। ਹੋਰ ਫਿਰ ਠੀਕ ਠਾਕ ਆਇਆ ਪਿੰਡੋਂ ਫੋਨ?
ਹਾਂਜੀ, ਵਧੀਆ ਠੀਕ ਠਾਕ ਨੇ।
ਅੱਛਾ ਅੱਛਾ।
ਹਾਂਜੀ, ਆਇਆ ਫੋਨ।
ਉਹ ਚੱਲ ਅੱਜ ਕੰਮ ਧੰਦਾ ਵੇਖ ਲਾ ਤੂੰ ਸਾਰਾ ਕੀਤਾ ਵਾ।
ਹਾਂਜੀ।
ਤੇ ਇਹ 'ਚ ਹੁਣ ਸਾਰਿਆਂ ਦੀ ਸੋਭਾ ਵਾ। ਜੇ ਉਹ ਤੂੰ ਨਾ ਕਰਦੀ ਤੇ ਫੇਰ ਭਾਬੀ ਨੇ ਮੈਨੂੰ ਇਦਾਂ ਕਹਿਣਾ ਸੀ ਆਉਂਦੇ ਨੂੰ ਹੀ, ਵੇਖ ਲਾ ਉਹ ਅੰਦਰ ਬੈਠੀ ਆ, ਆਉਂ ਆ ਜਾਊਂ ਆ।
ਉਹੀ ਨਾ, ਇਹਨਾਂ ਗੱਲਾਂ ਦਾ ਕਰਕੇ ਨਾ ਮੈਂ ਵੀ ਥੋੜੀ ਜਿਹੀ ਬੇਇੱਜ਼ਤੀ ਮਹਿਸੂਸ ਕੀਤੀ ਆ ਵੀ ਨਹੀਂ, ਕੰਮ ਜਿਹੜਾ ਵਾ ਨਾ ਕਰਨਾ ਹੀ ਚਾਹੀਦਾ ਵਾ। ਹੁਣ ਉਹ ਵੀ ਵਿਚਾਰੇ ਇਕੱਲੇ ਕੀ ਕਰਿਆ ਕਰਨ।
ਉਹ ਮੈਂ ਤੈਨੂੰ ਇਹੋ ਤਾਂ ਸਮਝਾਉਂਦਾ ਸੀ। ਉਹ ਚੱਲ ਇਹ ਭਾਬੀ ਵੀ ਕਰਦੀ ਸੀ।
ਹਾਂਜੀ।
ਤੇ ਹੁਣ ਤੂੰ ਵੀ ਨਾਲ ਕਰਨ ਲੱਗ ਪਈ ਆ ਤੇ ਚੱਲ ਉਹਨੂੰ ਵੀ ਸੁੱਖ ਹੋ ਗਿਆ।
ਨਹੀਂ, ਮੈਂ ਸਵੇਰੇ ਸਵਖਤੇ ਉੱਠ ਕੇ ਪਹਿਲਾਂ ਸਾਫ਼ ਸਫਾਈ ਕਰ ਲਈ ਸੀ। ਤੇ ਮੁੜ ਕੇ ਬਾਅਦ ਵਿੱਚ ਇਹ ਕਿ ਤਿਆਰ ਤਿਉਰ ਹੋ ਕੇ ਤੇ ਫਿਰ ਮੈਂ ਰਸੋਈ ਦਾ ਕੰਮ ਕਰ ਲਿਆ ਸੀ।
ਅੱਛਾ।
ਚੱਲ ਤੁਹਾਡੇ ਵਾਸਤੇ ਬਣਾਇਆ ਵਾ ਕੁਛ ਖਾਣ ਨੂੰ।
ਅੱਛਾ ਅੱਛਾ।
ਹਾਂਜੀ, ਤੇ ਬਾਹਰ ਦਾ ਵੀ ਤੁਹਾਨੂੰ ਪਤਾ ਕਿੰਨਾ ਕੁ ਖਾਣਾ ਹੁੰਦਾ, ਉੱਥੇ ਵੀ ਹੁਣ ਬਾਹਰ ਦੀ ਰੋਟੀ ਖਾਂਦੇ ਤੁਸੀਂ।
ਆਹੋ, ਇਹ ਤੇ ਹੈ ਹੀ ਆ।
ਚੱਲ ਇਹ ਕਿ ਘਰ ਦੀ ਵਧੀਆ ਹੁੰਦੀ ਆ, ਉਹਦਾ ਕਰਕੇ ਫਿਰ ਮੈਂ ਸਭ ਕੁਝ ਬਣਾਇਆ ਸੀ।
ਉਹ ਚੱਲ ਇਹ ਆ ਤੇ ਕੱਲ ਨੂੰ ਫਿਰ ਚੱਲੀਏ ਪਿੰਡ?
ਮੈਂ ਇਹ ਸੋਚਣ ਦੀ ਸੀ ਵੀ ਆਪਾਂ ਕੱਲ ਨੂੰ ਉਹਨਾਂ ਨੂੰ ਨਾ ਸੱਦ ਲਈਏ ਇੱਥੇ।
ਆਹੋ। ਉਹ ਨਹੀਂ ਨਹੀਂ, ਜੇ ਉਹਨਾਂ ਨੂੰ ਸੱਦ ਲਿਆ ਤੇ ਜੋਬਨ ਹੁਣੀ ਰਹਿ ਜਾਣੇ ਆ।
ਤੇ ਕੋਈ ਨਹੀਂ ਆ, ਮੰਮੀ ਡੈਡੀ ਆ ਜਾਣਗੇ ਤੇ ਜੋਬਨਵੀਰ ਹੋਰਾਂ ਨੂੰ ਫੇਰ ਕਿਸੇ ਦਿਨ ਸੱਦ ਲਾਂਗੇ ਆਪਾਂ, ਇੱਥੇ ਹੀ ਆ ਤੁਸੀਂ ਹਾਲੇ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਫੇਰ ਕਹਿਣਾ ਵਾ ਵੀ ਹੁਣ ਆਇਆ ਵਾ ਤੇ ਫੇਰ ਨਹੀਂ ਆਇਆ। ਉਹਨਾਂ ਨਾਲੇ ਫੋਨ ਵੀ ਕੀਤਾ ਵਾ ਅਸੀਂ।
ਤੁਹਾਨੂੰ ਪਤਾ ਤਾਂ ਸਹੀ ਆ, ਜੇ ਹੁਣ ਦੀਦੀ ਹੁਣੀ ਨਾਲ ਗਏ ਨਾ, ਭਾਜੀ ਨੇ ਵੀ ਜਾਣਾ ਵਾ, ਉੱਥੇ ਤੁਹਾਨੂੰ ਪਤਾ ਬਹਿਣ ਖਲੋਣ ਨੂੰ ਥਾਂ ਤੇ ਅੱਗੇ ਉਹੋ ਜਿਹੀ ਆ।
ਉਹ ਕੋਈ ਗੱਲ ਨਹੀਂ, ਇਹ ਨਹੀਂ ਇੰਨੀ ਗੱਲ ਸੋਚਦੇ, ਨਾਲੇ ਉਹਨਾਂ ਨੇ ਵੀ ਕਿਹਾ ਵਾ ਵੀ ਪਿੰਡ ਜਾਣਾ ਵਾ ਇਕੱਠਿਆਂ ਨੇ।
ਤੇ ਮੈਨੂੰ ਚਲੋ ਸੋਚਦੇ ਤੇ ਨਹੀਂ ਆ, ਮੂੰਹ ਤੇ ਕੋਈ ਵੀ ਨੀ ਗਾ ਕਹਿੰਦਾ ਹੈਗਾ, ਇਹ ਕਿ ਮਨ ਦੇ ਵਿੱਚ ਤੇ ਬੰਦਾ ਕਰਦਾ ਹੀ ਆ ਨਾ।
ਉਹ ਭਾਜੀ ਨਾਲ ਵੀ ਜਾਣਾ ਪੈਣਾ ਵਾ ਨਾ, ਉਹ ਵੀ ਕਹਿਣ ਡੇ ਸੀ ਮੈਨੂੰ ਵੀ ਅਸੀਂ ਵੀ ਜਾਣਾ ਵਾ ਪਿੰਡ, ਤੇ ਜੇ ਨਾ ਗਏ ਨਾ ਉਹਨਾਂ ਫੇਰ ਗੁੱਸਾ ਕਰਨਾ ਵਾ।
ਚਲੋ ਕੋਈ ਗੱਲ ਨਹੀਂ, ਨਹੀਂ ਗੁੱਸਾ ਕਰਦੇ, ਫਿਰ ਕੀ ਜੇ ਉਹ ਇੱਥੇ ਆ ਜਾਣਗੇ ਤੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਅਸੀਂ ਹੋਵਾਂਗੇ ਸਵੇਰੇ, ਤੂੰ ਫੋਨ ਕਰਦੀ ਮੰਮੀ ਨੂੰ, ਠੀਕ ਆ? ਤੇ ਮੈਂ ਮੂੰਹ ਹੱਥ ਧੋ ਲਾਂ ਤੇ ਲਿਆ ਦੋ ਰੋਟੀ ਪਾਣੀ ਹੈ।
ਚੱਲ ਵੇਖ ਲਓ। ਚਲੋ ਠੀਕ ਆ।
ਇਹ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ, ਪਰ ਹੁਣ ਮੈਂ ਕੀ ਕਰਾਂ? ਪਰ ਉੱਦਾਂ ਵੈਸੇ ਕਿੰਨਾ ਚੰਗਾ ਹੁੰਦਾ ਨਾ ਜੇ ਜੋਬਨ ਨੂੰ ਅਸੀਂ ਘਰੋਂ ਨਾ ਕੱਢਦੇ। ਮੈਂ ਆਪਣੇ ਘਰ ਰਹਿਣਾ ਸੀ, ਉਹਨੇ ਆਪਣੇ ਘਰ ਰਹਿਣਾ ਸੀ ਤੇ ਕਿੰਨਾ ਵਧੀਆ ਹੁੰਦਾ। ਹੁਣ ਆਪਾਂ ਸਾਰਿਆਂ ਜਣਿਆਂ ਨੇ ਜਾਣਾ ਸੀ, ਰਲ ਮਿਲ ਕੇ ਇੱਕ ਦੂਜੇ ਦੇ ਹੱਸ ਖੇਡ ਕੇ ਗੱਲਾਂ ਬਾਤਾਂ ਕਰਦੇ। ਹੁਣ ਇਦਾਂ ਦੇ ਟੈਨਸ਼ਨ ਹੀ ਪਈ ਆ, ਜੇ ਉਹ ਘਰ ਨਾ ਨਾ ਆਇਆ ਹੋਇਆ, ਸੱਚੀ ਬੜੀ ਬੇਇੱਜ਼ਤੀ ਹੋਣੀ ਆ। ਕੀ ਕਰਾਂ ਮੈਂ?